ਪੰਜਾਬੀ ਆਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਅੱਜ ਬਠਿੰਡਾ ਵਿਖੇ ਸਮਗਰਾ ਸਿੱਖਿਆ ਅਭਿਆਨ ਮਿਡਡੇ ਕਰਮਚਾਰੀ ਜੂਨੀਅਰ ਵੱਲੋਂ ਕਲਮਹੋਟ ਛੋੜ ਹੜਤਾਲ ਕੀਤੀ ਗਈ ਇਹ ਹੜਤਾਲ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕੀਤੀ ਗਈ ਦੇਖਦੇ ਹਾਂ ਪੂਰਾ ਮਾਮਲਾ ਜੁੜੇ ਰਹੋ ਪੰਜਾਬੀ ਆਦੀ ਆਵਾਜ਼ ਦੇ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਹਾਜੀ ਜੀ ਕੀ ਨਾਮਾ ਤੋਂ ਟਾਲਮਚੋੜ ਹੜਤਾਲ ਕੀਤੀ ਗਈ ਹੈ ਕਿਉਂ ਮੇਰਾ ਨਾਮ ਜੀ ਅਜੇ ਕੁਮਾਰ ਹੈ ਮੈਂ ਪੀਪੀ ਦਫ਼ਤਰ ਵਿੰਡਰ ਕੇ ਕੰਮ ਕਰਦਾ ਹਾਂ ਸਟੇ ਜਿਹੜੇ ਸਾਰੇ ਨਾਲ ਦੇ EMPLOYEES ਹੈ ਉਹ ਮਤਲਬ ਲੋਕਾਂ ਵਿੱਚ ਜਿਹੜੇ ਆਪਣੇ ਸਿੱਖਿਆ ਵਿਭਾਗ ਦੇ ਬਲੌਕ ਦਫ਼ਤਰ ਹੈ ਤੇ ਆਪਣੇ ਡੀਓ ਦਫ਼ਤਰ ਦੇ ਹੈਗੇ ਉਥੇ ਮਿੱਡੇ ਮੀਲ EMPLOYEES ਤੇ ਜਿਹੜੇ ਸਰ ਸਿੱਖਿਆ ਵਿਭਾਗ ਦੇ EMPLOYEES ਅਸੀਂ ਉਹ ਸਾਰੇ ਕੰਮ ਕਰ ਰਹੇ ਹਾਂ ਤਕਰੀਬਨ 2010-11 ਤੋਂ ਕੰਮ ਕਰ ਰਹੇ ਹਾਂ ਪਰ ਸਾਡੇ ਸਾਡੇ ਤੱਕ ਹਲੇ ਸਰਕਾਰਾਂ ਨੇ ਹਲੇ ਕੋਈ ਵੀ ਤੰਨੇ ਸਰਕਾਰਾਂ ਟੱਪੀਆਂ ਵਾਲੇ ਸਾਡਾ ਕੋਈ ਮਸਲਾ ਹੱਲ ਨਹੀਂ ਹੋਇਆ ਇਹ ਸਰਕਾਰ ਨੇ ਵੀ ਬਾਰ ਬਾਰ ਲਾਰੇ ਲਗਾਏ ਸਾਨੂੰ ਕਿ ਅਸੀਂ ਤੁਹਾਨੂੰ ਰੈਗੂਲਰ ਕਰ ਦਵਾਂਗੇ ਪਰ ਹਾਲ ਤੱਕ ਉਹਨਾਂ ਨੇ ਵੀ ਸਾਡੇ ਮਤਲਬ ਲਾਰੇ ਲਗਾ ਕੇ ਸਾਡੀ ਮੀਟਿੰਗ ਕਈ ਵਾਰੀ ਕਦੇ ਸਿੱਖਿਆ ਸਕੱਤਰ ਸਾਹਿਬ ਨਾਲ ਹੋ ਜਾਂਦੀ ਹੈ ਕਦੇ ਸਿੱਖਿਆ ਮੰਤਰੀ ਸਾਹਿਬ ਨਾਲ ਹੋ ਜਾਂਦੀ ਹੈ ਹਰ ਵਾਰੀ ਸਾਨੂੰ ਇਹ ਲਾਰਾ ਲਗਾਇਆ ਜਾਂਦਾ ਹੈ ਕਿ ਤੁਹਾਨੂੰ ਕੋਨ ਰੈਗੂਲਰ ਕਰ ਦਿੱਤਾ ਜਾਏਗਾ ਪਰ ਹਾਲ ਤੱਕ ਸਾਡੇ ਰੈਗੂਲਰ ਰੈਗੂਲਰਾਈਜੇਸ਼ਨ ਦਾ ਕੋਈ ਵੀ ਜਿਹੜਾ ਸਟੈਪ ਹੈ ਨਹੀਂ ਕੀਤਾ ਗਿਆ ਤੇ ਹੁਣ ਸਾਡੀ ਵਿਅਸਥੇ ਦੇ ਸੰਬੰਧ ਵਿੱਚ ਸਾਡੇ ਕਲਮ ਛੋੜ ਹੜਤਾਲ ਚੱਲ ਰਹੀ ਹੈ ਜੀ 4 12 ਤੋਂ ਤੇ ਸਾਡੇ ਜਿਹੜਾ ਪੱਕਾ ਸ਼ਿਕਾਇਤ ਕਤਰਨ ਸਾਹਿਬ ਦੇ ਦਫਤਰ ਦੇ ਅੱਗੇ ਚੱਲ ਰਿਹਾ ਜੋ ਮਤਲਬ ਲਗਾਤਾਰ ਤੱਕ ਨਾ ਚੱਲ ਰਿਹਾ ਤੇ ਉਹ ਤਰਨਾ ਉਹਦੇ ਤੱਕ ਅਸੀਂ ਜਾਰੀ ਰੱਖਾਂਗੇ ਜੋ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀ ਕਲਮ ਛੋੜ ਹੜਤਾਲ ਕੋ ਤੱਕ ਜਾਰੀ ਰਹੇ ਕਲਮ ਛੋੜ ਹੜਤਾਲ ਸਾਡੇ ਮਤਲਬ ਅਸੀਂ ਇਹ ਮਤਲਬ ਮੰਨਿਆ ਕਿ ਕਲਮ ਛੋੜ ਹੜਤਾਲ ਸਾਡੀ ਜੋ ਤੱਕ ਸਾਡੇ ਮਸਲਾ ਮੰਗਾਂ ਦਾ ਹੱਲ ਨਹੀਂ ਹੋ ਜਾਂਦਾ ਸਾਨੂੰ ਰੈਗੂਲਰਾਈਜੇਸ਼ਨ ਤੇ ਜਿਹੜਾ ਸਾਡਾ ਤਨਖਾਹ ਘੱਟ ਮਿਲ ਰਿਹਾ ਤਨਖਾਹ ਘਟਾਏ ਦੋ ਪੂਰਾ ਨਹੀਂ ਹੋ ਜਾਂਦਾ ਉਹ ਤੱਕ ਸਾਡੀ ਕਲਮ ਛੋੜ ਹੜਤਾਲ ਚੱਲ ਜੂਗੀ ਹਾਂਜੀ ਮੇਰਾ ਨਾਮ ਰਮਿੰਦਰ ਸਿੰਘ ਹੈ ਜੀ ਮੈਂ ਇਸੇ ਦਫਤਰ ਜ਼ਿਲ੍ਹਾ ਸਿੱਖਿਆ ਅਫਸਰ ਬਠਿੰਡਾ ਵਿਖੇ ਜਿਹੜਾ ਪਿਛਲੇ ਲਗਭਗ 13-14 ਸਾਲਾਂ ਤੋਂ ਕੰਮ ਕਰ ਰਿਹਾ ਤਾਂ ਸਾਡੀ ਪਹਿਲੇ ਦਿਨ ਤੋਂ ਇਹੀ ਮੰਗ ਹੈ ਕਿ ਸਾਨੂੰ ਜਿਹੜਾ ਉਹ ਰੈਗੂਲਰ ਕੀਤਾ ਜਾਵੇ ਤਾਂ ਇਸੇ ਦੌਰਾਨ ਜਿਹੜਾ ਅਸੀਂ ਬਹੁਤ ਸਾਰੇ ਸੰਘਰਸ਼ ਕੀਤੇ ਰੈਲੀਆਂ ਕੀਤੀਆਂ ਇਹਨਾਂ ਰੈਲੀਆਂ 'ਚ ਸਾਨੂੰ ਮੀਟਿੰਗਾਂ ਵੀ ਸਰਕਾਰਾਂ ਦੇ ਨਾਲ ਮਿਲਦੀਆਂ ਰਹੀਆਂ ਉਹਨਾਂ ਮੀਟਿੰਗਾਂ ਦੇ ਵਿੱਚ ਵੀ ਸਾਨੂੰ ਲਾਰੇ ਲਾਏ ਗਏ ਇੱਕ ਸਾਹ ਦੇ ਲਾਰੇ ਹੀ ਲਾਏ ਗਏ ਕਿਉਂਕਿ ਉਹ ਜਿਹੜੀਆਂ ਮੰਗਾਂ ਸਾਡੀਆਂ ਸੀ ਉਹ ਅੱਖੋਂ-ਅੱਲੇ ਕੀਤੀਆਂ ਗਈਆਂ ਸਾਨੂੰ ਰੈਗੂਲਰ ਨਹੀਂ ਕੀਤਾ ਗਿਆ ਤਾਂ ਇਹ ਸਰਕਾਰ ਜਿਹੜੀ ਨਵੀਂ ਬਣੀ ਸੀ ਇਹਨਾਂ ਤੇ ਸਾਨੂੰ ਆਸ ਸੀ ਕਿ ਇਹ ਜਿਹੜੀ ਹੈ ਪੰਜਾਬ ਦੇ ਵਿੱਚ ਜਿਹੜੀ ਬੇਰੋਜ਼ਗਾਰੀ ਹੈ ਜਿਸ ਤਰ੍ਹਾਂ ਇਹ ਠੇਕਾ ਭਰਤੀ ਜਾਂ ਕੰਟਰੈਕਟ ਸਿਸਟਮ ਚੱਲ ਰਿਹਾ ਹੈ ਇਹਨੂੰ ਖਤਮ ਕਰੇਗੀ ਪਰ ਇਹ ਸਰਕਾਰ ਨੇ ਵੀ ਕੁਝ ਨਹੀਂ ਕੀਤਾ ਤਾਂ ਅਸੀਂ ਆਖਰੀ ਜਿਹੜਾ ਜਿਹੜਾ ਇਹ ਸਿੱਟਾ ਇਹੀ ਲਿਆ ਫੈਸਲਾ ਲਿਆ ਕਿ ਅਸੀਂ ਕਲਮ ਚੋੜ ਹੜਤਾਲ ਸ਼ੁਰੂ ਕਰੀਏ ਕੰਮ ਅਸੀਂ ਸਾਰਾ ਬੰਦ ਕਰ ਦਿੱਤਾ ਅੱਜ ਮਿਤੀ 4/12/2024 ਤੋਂ 2018 ਦੇ ਵਿੱਚ ਜਿਸ ਤਰ੍ਹਾਂ ਸਰਵ ਸਿੱਖਿਆ ਅਭਿਆਨ ਦੇ ਅਧਿਆਪਕ ਜਿਹੜੇ ਉਹ ਡਿਪਾਰਟਮੈਂਟ ਦੇ ਵਿੱਚ ਪ੍ਰੋਪਰ ਸਕੇਲ ਤੇ ਰੈਗੂਲਰ ਕੀਤੇ ਸੀ ਏਹੀ ਸਾਡੀ ਮੰਗ ਹੈ ਕਿ ਸਾਨੂੰ ਵੀ ਉਸੇ ਤਰ੍ਹਾਂ ਜਿਹੜਾ ਸੇਮ ਭਰਤੀ ਸਾਡਾ ਸੇਮ ਪ੍ਰੋਪਰ ਟੈਸਟ ਸੇਮ ਪ੍ਰੋਸੈਸ ਦੇ ਥਰੂ ਅਸੀਂ ਭਰਤੀ ਹੋਏ ਹਾਂ ਅਸੀਂ ਕਰਮਚਾਰੀਆਂ ਉਹ ਅਧਿਆਪਕ ਸੀ ਅਧਿਆਪਕਾਂ ਨੂੰ ਜਿਹੜਾ ਰੈਗੂਲਰ ਕਰ ਦਿੱਤਾ ਗਿਆ 2018 ਦੇ ਵਿੱਚ ਸਾਡੀ ਵੀ ਇਹੀ ਮੰਗ ਹੈ ਤੇ ਸਾਨੂੰ ਜਿਹੜਾ ਰੈਗੂਲਰ ਕੀਤਾ ਜਿੰਨੇ ਚੋਣਾ ਲੰਘ ਕੇ ਗਈਆਂ ਸਭ ਚ ਸਾਰੀਆਂ ਜਥੇਬੰਦੀਆਂ ਵੱਲੋਂ ਸੰਘਰਸ਼ ਲਿਖੇਗੀ ਜਿੰਨੇ ਚੋਣਾ ਵਿੱਚ ਨੂੰ ਕੁਝ ਕੰਮ ਕੀਤਾ ਜਾਂ ਸਰਕਾਰ ਨੇ ਕੋਈ ਵਾਦਾ ਕੀਤਾ ਤੁਹਾਡੇ ਜੀ ਸਾਡੇ ਵੱਲੋਂ ਸੰਘਰਸ਼ ਇਹਦੇ ਬਾਰੇ ਵੀ ਕੀਤਾ ਗਿਆ ਇਸ ਸਮੇਂ ਦੌਰਾਨ ਅਸੀਂ ਰੈਲੀਆਂ ਵੀ ਕੀਤੀਆਂ ਪਰ ਉਹੀ ਗੱਲ ਕਿ ਜਿਹੜਾ ਇਹ ਲੀਡਰ ਨੇ ਇਹ ਲਾਰੇ ਲਾ ਕੇ ਆਪਦੇ ਵੋਟਾਂ ਦਾ ਸਮਾਂ ਜਿਹੜਾ ਉਟਪਾ ਕੇ ਤੇ ਇਹ ਉਸ ਤੋਂ ਬਾਅਦ ਜਿਹੜਾ ਫਿਰ ਰੰਗ ਬਦਲ ਜਾਂਦੇ ਆ ਉਸ ਤੋਂ ਬਾਅਦ ਫੇਰ ਇਹ ਗੱਲ ਨਹੀਂ ਸੁਣਦੇ ਮੀਟਿੰਗ ਦੇ ਦਿੰਦੇ ਆ ਮੀਟਿੰਗ ਤੋਂ ਬਾਅਦ ਫੇਰ ਇਹਨਾਂ ਦਾ ਜਿਹੜਾ ਉਹ ਰਵਈਆ ਉਹੀ ਰਹਿੰਦਾ ਤਾਂ ਇਸੇ ਕਰਕੇ ਅਸੀਂ ਜਿਹੜਾ ਉਹ ਰੈਲੀਆਂ ਦਾ ਰਸਤਾ ਛੱਡ ਕੇ ਹੁਣ ਅਸੀਂ ਕਲਮ ਛੋੜ ਹੜਤਾਲ ਸ਼ੁਰੂ ਕੀਤੀ ਕਿੰਨੀ ਦੇਰ ਚੱਲੇਗੀ ਕਲਮ ਇਸ ਨੂੰ ਅਸੀਂ ਅਨਮਿੱਥੇ ਸਮੇਂ ਲਈ ਜਿਹੜਾ ਉਹ ਸ਼ੁਰੂ ਕੀਤਾ ਅੱਜ ਮਿਤੀ 4 12 2024 ਤੋਂ ਅਸੀਂ ਇਹ ਸ਼ੁਰੂ ਕਰ ਦਿੱਤੀ ਹੈ ਸਾਡਾ ਪੱਕਾ ਧਰਨਾ ਜਿਹੜਾ ਉਹ 28 11 2024 ਤੋਂ ਪਹਿਲਾਂ ਤੋਂ ਚੱਲ ਰਿਹਾ ਸਾਡਾ ਸਟੇਟ ਕਮੇਟੀ ਦਾ ਅਸੀਂ ਉੱਥੇ ਜ਼ਿਲ੍ਹਾ ਵਾਈਜ਼ ਜਿਹੜਾ ਅਸੀਂ ਉੱਥੇ ਡਿਊਟੀ ਦਿੱਨੇ ਆ ਪਰ ਅਸੀਂ ਹੁਣ ਜਿਹੜੀ 4 12 ਤੋਂ ਇਹ ਬਿਲਕੁਲ ਕੰਮ ਜਿਹੜਾ ਸਿੱਖਿਆ ਭਾਗ ਦੇ ਵਿੱਚ ਅਸੀਂ ਜਿੰਨੇ ਜਨੇ ਕੰਮ ਕਰਦੇ ਸਾਰਾ ਕੰਮ ਅਸੀਂ ਬੰਦ ਕਰ ਦਿੱਤਾ ਹੈ ਮੈਂ ਜੁੜ ਰਿਹਾ ਹਾਂ